ਪਿਛਲੇ ਹਫਤੇ ਪਾਕਿਸਤਾਨ ਦੇ ਕੋਹਿਸਤਾਨ ਡਿਸਟ੍ਰਿਕਟ ਦੇ ਵਿੱਚੋਂ, ਜਿਹੜਾ ਕਿ ਇੱਕ ਬਹੁਤ ਹੀ ਜ਼ਿਆਦਾ ਪਹਾੜੀ ਏਰੀਆ ਵਾ, ਤੀਹ ਸਾਲ ਪਹਿਲਾਂ ਗੁੰਮੇ ਹੋਏ ਇੱਕ ਇਨਸਾਨ ਦੇ ਅਵਸ਼ੇਸ਼ ਮਿਲੇ। ਹੁਣ ਇਹ ਗੱਲ ਆ ਜੂਨ ਉੱਨੀ ਸੌ ਸਤਾਨਵੇਂ ਦੀ, ਜਦੋਂ ਇਹ ਵਾਲਾ ਇਨਸਾਨ ਇਸ ਏਰੀਏ ਦੇ ਵਿੱਚ ਕਿਤੇ ਗੁੰਮ ਗਿਆ ਸੀ ਤੇ ਇਹਦੀ ਪਛਾਣ ਹੁੰਦੀ ਆ ਨਸੀਰੁੱਦੀਨ ਦੇ ਨਾਮ ਦੇ ਨਾਲ। ਜਦੋਂ ਬਾਡੀ ਇਹਦੀ ਮਿਲਦੀ ਆ ਤਾਂ ਪਤਾ ਲੱਗਦਾ ਕਿ ਬਿਲਕੁਲ ਹੀ ਪਰਫੈਕਟ ਕੰਡੀਸ਼ਨ 'ਚ ਹੁੰਦੀ ਆ, ਕਿਉਂਕਿ ਬਹੁਤ ਹੀ ਜ਼ਿਆਦਾ ਭਾਰੀ ਬਰਫ਼ ਦੇ ਅੰਦਰ ਇਹ ਅਗਲੇ ਤੀਹ ਸਾਲਾਂ ਤੱਕ ਦਬੀ ਰਹੀ ਤੇ ਬਰਫ਼ ਨੇ, ਇੰਨੀ ਜ਼ਿਆਦਾ ਠੰਡ ਨੇ ਇਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਾਨੀ ਨਹੀਂ ਹੋਣ ਦਿੱਤੀ। ਨਸੀਰੁੱਦੀਨ ਹੋਣਾ ਦੀ ਤੀਹ ਸਾਲ ਪਹਿਲਾਂ ਗੁੰਮੀ ਹੋਈ ਲਾਸ਼ ਦਾ ਪਤਾ ਉਦੋਂ ਲੱਗਦਾ ਜਦੋਂ ਇਕੱਤੀ ਜੁਲਾਈ ਨੂੰ ਉਮਰ ਖਾਨ ਨਾਮ ਦਾ ਇੱਕ ਚਰਵਾਹਾ ਖੈਬਰ ਪਖਤੂਨਵਾ ਏਰੀਏ ਦੇ ਲੇਡੀ ਮੀਡੋ ਗਲੇਸ਼ੀਅਰ ਦੇ ਵਿੱਚ ਆਪਣੀਆਂ ਭੇਡਾਂ ਬੱਕਰੀਆਂ ਚਰਾ ਰਿਹਾ ਹੁੰਦਾ। ਉਮਰ ਖਾਨ ਨਸੀਰੁੱਦੀਨ ਦੀ ਬਾਡੀ ਦੇਖ ਕੇ ਫੌਰਨ ਥੱਲੇ ਆਉਂਦਾ ਤੇ ਅਧਿਕਾਰੀਆਂ ਨੂੰ ਇਹਦੀ ਜਾਣਕਾਰੀ ਦਿੰਦਾ। ਉਸ ਤੋਂ ਬਾਅਦ ਮੀਡੀਆ ਨੂੰ ਦਿੱਤੀ ਆਪਣੀ ਇੰਟਰਵਿਊ ਦੇ ਵਿੱਚ ਉਮਰ ਇਹ ਕਹਿੰਦਾ ਕਿ ਮੈਨੂੰ ਹੈਰਾਨੀ ਹੋਈ ਕਿ ਨਸੀਰੁੱਦੀਨ ਦੀ ਲਾਸ਼ ਤੇ ਈਵਨ ਉਹਦੇ ਉੱਪਰ ਪਾਏ ਹੋਏ ਕੱਪੜੇ ਪੂਰੀ ਤਰ੍ਹਾਂ ਦੇ ਨਾਲ ਠੀਕ ਹਾਲਤ ਦੇ ਵਿੱਚ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਨਸੀਰੁੱਦੀਨ ਦੀ ਹੁਣੇ ਸਿਰਫ ਕੁਝ ਮਿੰਟ ਪਹਿਲਾਂ ਹੀ ਮੌਤ ਹੋਈ ਹੈ। ਇਸ ਲਾਸ਼ ਦੇ ਬਿਲਕੁਲ ਕੋਲੋਂ ਇੱਕ ਆਈਡੀ ਕਾਰਡ ਮਿਲਦਾ ਤੇ ਇਸੇ I card ਤੋਂ ਪਛਾਣ ਹੁੰਦੀ ਆ ਨਸੀਰੁੱਦੀਨ ਦੀ ਤੇ ਨਾਲ ਹੀ ਪਤਾ ਲੱਗਦਾ ਕਿ ਇਹ ਇਨਸਾਨ ਉਹੀ ਆ ਜਿਹੜਾ ਤੀਹ ਸਾਲ ਪਹਿਲਾਂ ਇਸੇ ਏਰੀਏ ਦੇ ਵਿੱਚ ਗੁੰਮ ਗਿਆ ਸੀ। ਤੀਹ ਸਾਲ ਨਹੀਂ, ਐਕਚੁਅਲੀ ਦੇ ਵਿੱਚ ਪੂਰੇ ਅਠਾਈ ਸਾਲ ਪਹਿਲਾਂ ਨਸੀਰੁੱਦੀਨ ਤੇ ਉਹਦਾ ਭਾਈ ਕਥੀਰੁੱਦੀਨ, ਇਹ ਦੋਨੇ ਜਾਣੇ, ਇਹਨਾਂ ਦੇ ਪਿੰਡ ਦੇ ਵਿੱਚ ਇਹਨਾਂ ਦਾ ਕਿਸੇ ਦੇ ਨਾਲ ਝਗੜਾ ਹੁੰਦਾ ਤੇ ਇਸੇ ਝਗੜੇ ਤੋਂ, ਇਸ ਖੂਨ ਖਰਾਬੇ ਤੋਂ ਬਚਣ ਦੇ ਲਈ ਇਹ ਦੋਨੇ ਜਾਣੇ ਘੋੜਿਆਂ ਦੇ ਉੱਤੇ ਬੈਠਦੇ ਆ ਤੇ ਲੇਡੀ ਵੈਲੀ ਵੱਲ ਨੂੰ ਨਿਕਲ ਜਾਂਦੇ ਆ। ਪਰ ਜਦੋਂ ਹੀ ਉੱਥੇ ਪਹੁੰਚਦੇ ਆ ਤਾਂ ਨਸੀਰੁੱਦੀਨ, ਜਿਹੜਾ ਕਿ ਥੋੜਾ ਅੱਗੇ ਚੱਲ ਰਿਹਾ ਹੁੰਦਾ, ਇੱਕ ਬਰਫ਼ ਨਾਲ ਲੱਦੀ ਗੁਫਾ ਦੇ ਅੰਦਰ ਚਲੇ ਜਾਂਦਾ, ਪਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉੱਥੋਂ ਗਾਇਬ ਹੋ ਜਾਂਦਾ। ਕਥੀਰੁੱਦੀਨ ਬਹੁਤ ਲੰਬਾ ਟਾਈਮ ਉੱਥੇ ਆਪਣੇ ਭਾਈ ਨੂੰ ਲੱਭਦਾ ਰਹਿੰਦਾ, ਪਰ ਉਹਨੂੰ ਉਹਦਾ ਕੋਈ ਵੀ ਸੁਰਾਗ ਨਹੀਂ ਮਿਲਦਾ। ਅਗਲੇ ਬਹੁਤ ਸਾਰੇ ਹਫ਼ਤੇ ਸੈਂਕੜੇ ਲੋਕ ਨਸੀਰੁੱਦੀਨ ਦੀ ਭਾਲ ਕਰਦੇ ਰਹਿੰਦੇ ਆ, ਪਰ ਫਾਈਨਲੀ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਹੁਣ ਉਹਨਾਂ ਨੂੰ ਨਸੀਰੁੱਦੀਨ ਕਦੇ ਵੀ ਦੁਬਾਰਾ ਜਿਉਂਦਾ ਨਹੀਂ ਦਿਖਣ ਵਾਲਾ। ਇਸ ਤੋਂ ਬਾਅਦ ਪਿਛਲੇ ਅਠਾਈ ਸਾਲਾਂ ਤੱਕ ਲਗਾਤਾਰ ਕੁਝ-ਕੁਝ ਮਹੀਨਿਆਂ ਤੋਂ ਬਾਅਦ ਅਲੱਗ-ਅਲੱਗ ਇਸ ਪਿੰਡ ਦੇ ਲੋਕ ਬਾਰ-ਬਾਰ ਇਸ ਇਲਾਕੇ ਦੇ ਵਿੱਚ ਨਸੀਰੁੱਦੀਨ ਦੀ ਲਾਸ਼ ਦੀ ਭਾਲ ਦੇ ਵਿੱਚ ਜਾਂਦੇ ਆ, ਕਿਉਂਕਿ ਧਾਰਮਿਕ ਰਸਮਾਂ ਦੇ ਮੁਤਾਬਕ ਤੇ ਧਾਰਮਿਕ ਸੋਚ ਦੇ ਮੁਤਾਬਕ ਨਸੀਰੁੱਦੀਨ ਦੀ ਲਾਸ਼ ਨੂੰ ਸਪੁਰਦੇ ਖਾਕ ਕਰਨਾ ਜ਼ਰੂਰੀ ਹੈ। ਜਿੱਥੇ ਇੱਕ ਪਾਸੇ ਨਸੀਰੁੱਦੀਨ ਦੀ ਲਾਸ਼ ਨੂੰ ਪੂਰੇ ਅਠਾਈ ਸਾਲਾਂ ਤੱਕ ਬਰਫ਼ ਨੇ ਆਪਣੀ ਗੋਦੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਰੱਖਿਆ, ਉੱਥੇ ਹੀ ਕਲਾਈਮੇਟ ਚੇਂਜ ਨੇ, ਕਿਉਂਕਿ ਇਹ ਸਾਰੇ ਦੇ ਸਾਰੇ ਗਲੇਸ਼ੀਅਰ ਗਰਮੀ ਦੇ ਨਾਲ ਮੈਲਟ ਹੋ ਰਹੇ ਆ, ਇਹਨਾਂ ਦਾ ਸਾਈਜ਼ ਘਟ ਰਿਹਾ ਵਾ, ਤਾਂ ਇਸ ਏਰੀਏ ਦੇ ਵਿੱਚ ਵੀ ਜਿਹੜਾ ਗਲੇਸ਼ੀਅਰ ਆ ਉਹ ਪਿੱਛੇ ਹਟ ਗਿਆ, ਉਹਦੀ ਸਾਰੀ ਦੀ ਸਾਰੀ ਬਰਫ਼ ਪਿਘਲਣੀ ਸ਼ੁਰੂ ਹੋ ਚੁੱਕੀ ਆ ਤੇ ਇਸੇ ਪਿਘਲੀ ਹੋਈ ਬਰਫ਼ ਦੇ ਥੱਲਿਓਂ ਉਮਾਰ ਖਾਨ ਨੂੰ ਮਿਲਦੀ ਆ ਨਸੀਰੁੱਦੀਨ ਦੀ ਲਾਸ਼। ਜੂਨ ਉੱਨੀ ਸੌ ਸਤਾਨਵੇਂ ਦੇ ਵਿੱਚ ਨਸੀਰੁੱਦੀਨ ਦਾ ਵਿਆਹ ਹੋ ਚੁੱਕਿਆ ਸੀ ਤੇ ਉਹਦੇ ਦੋ ਬੱਚੇ ਵੀ ਸੀ।